ਉਸਤਾਦ ਜਨਾਬ ਪੂਰਨ ਸ਼ਾਹ ਕੁੱਟੀ ਸਾਹਿਬ ਦੇ ਤੁਰ ਜਾਣ ਦਾ ਸਾਨੂੰ ਸਾਰਿਆਂ ਨੂੰ ਬੇਵਕਤੀ ਦਾ, ਮੌਤ ਦਾ, ਕਿਉਂਕਿ ਪਿਛਲੇ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ, ਪਰ ਸਾਨੂੰ ਉਹਨਾਂ ਦੇ ਅਫਸੋਸ ਹੈ। ਜਿੱਥੇ ਉਹ ਇੱਕ ਬਹੁਤ ਵੱਡਾ ਨਾਮ ਸੀ, ਇੱਕ ਬਹੁਤ ਵੱਡਾ ਬੋਹੜ ਥੰਮ੍ਹ ਸੀਗਾ, ਉੱਥੇ ਉਹ ਪਦਮ ਸ਼੍ਰੀ ਰਾਜ ਗਾਇਕ ਹੰਸਰਾਜ ਹੰਸ ਸਲੀਮ ਜੀ ਔਰ ਡਾਕਟਰ ਸਲੀਮ ਜੀ ਤੇ ਨਾਲ ਜਸ ਜਸਵੀਰ ਜੱਸੀ ਜੀ, ਹੋਰ ਬਹੁਤ ਅਨੇਕਾਂ ਕਲਾਕਾਰ, ਮਢਾਰ ਕਰਤਾਰਵੀਰ ਦਿਲਜਾਨ। ਤੇ ਮੈਂ ਤਾਂ ਇਹੀ ਗੱਲ ਕਰਦਾ ਕਿ ਦੋ ਹਜ਼ਾਰ ਜਿਹੜਾ ਇਹ ਵਰ੍ਹਾ ਹੈ, ਸਾਨੂੰ ਜਾਂਦਾ ਜਾਂਦਾ ਵੀ ਝਟਕਾ ਦੇ ਗਿਆ, ਜਿਸ ਇਸ ਵਰ੍ਹੇ ਦੇ ਵਿੱਚ ਰਾਜਵੀਰ ਜਵੰਦਾ, ਡਾਕਟਰ ਜਸਵਿੰਦਰ ਭੱਲਾ ਐਂਡ ਉਸਤਾਦ ਜਨਾਬ ਚਰਨਜੀਤ ਰੂਜਾ ਸਾਹਿਬ, ਉੱਥੇ ਇਹਨਾਂ ਦਾ ਵੀ ਜਾਣ ਲੱਗਾ ਸਾਨੂੰ ਬਹੁਤ ਅਫਸੋਸ ਹੈ। ਪਰਮਾਤਮਾ ਕਰੇ ਕਿ ਦੋ ਹਜ਼ਾਰ ਜਿਹੜਾ ਛੱਬੀ ਆ ਰਿਹਾ ਇਹ ਸੁੱਖ ਸਾਂਦ ਵਧੀਆ ਆਵੇ। ਉਸਤਾਦ ਜਨਾਬ ਪੂਰਨ ਸ਼ਾਹ ਕੁੱਟੀ ਸਾਹਿਬ ਦੇ ਤੁਰ ਜਾਣ ਦਾ ਸਾਨੂੰ ਸਾਰਿਆਂ ਨੂੰ ਬੇਵਕਤੀ ਦਾ, ਮੌਤ ਦਾ, ਕਿਉਂਕਿ ਪਿਛਲੇ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ, ਪਰ ਸਾਨੂੰ ਉਹਨਾਂ ਦੇ ਅਫਸੋਸ ਹੈ। ਜਿੱਥੇ ਉਹ ਇੱਕ ਬਹੁਤ ਵੱਡਾ ਨਾਮ ਸੀ, ਇੱਕ ਬਹੁਤ ਵੱਡਾ ਬੋਹੜ ਥੰਮ੍ਹ ਸੀਗਾ, ਉੱਥੇ ਉਹ ਪਦਮ ਸ਼੍ਰੀ ਰਾਜ ਗਾਇਕ ਹੰਸਰਾਜ ਹੰਸ ਸਲੀਮ ਜੀ ਔਰ ਡਾਕਟਰ ਸਲੀਮ ਜੀ ਤੇ ਨਾਲ ਜਸ ਜਸਵੀਰ ਜੱਸੀ ਜੀ, ਹੋਰ ਬਹੁਤ ਅਨੇਕਾਂ ਕਲਾਕਾਰ, ਮਢਾਰ ਕਰਤਾਰਵੀਰ ਦਿਲਜਾਨ। ਤੇ ਮੈਂ ਤਾਂ ਇਹੀ ਗੱਲ ਕਰਦਾ ਕਿ ਦੋ ਹਜ਼ਾਰ ਜਿਹੜਾ ਇਹ ਵਰ੍ਹਾ ਹੈ, ਸਾਨੂੰ ਜਾਂਦਾ ਜਾਂਦਾ ਵੀ ਝਟਕਾ ਦੇ ਗਿਆ, ਜਿਸ ਇਸ ਵਰ੍ਹੇ ਦੇ ਵਿੱਚ ਰਾਜਵੀਰ ਜਵੰਦਾ, ਡਾਕਟਰ ਜਸਵਿੰਦਰ ਭੱਲਾ ਐਂਡ ਉਸਤਾਦ ਜਨਾਬ ਚਰਨਜੀਤ ਰੂਜਾ ਸਾਹਿਬ, ਉੱਥੇ ਇਹਨਾਂ ਦਾ ਵੀ ਜਾਣ ਲੱਗਾ ਸਾਨੂੰ ਬਹੁਤ ਅਫਸੋਸ ਹੈ। ਪਰਮਾਤਮਾ ਕਰੇ ਕਿ ਦੋ ਹਜ਼ਾਰ ਜਿਹੜਾ ਛੱਬੀ ਆ ਰਿਹਾ ਇਹ ਸੁੱਖ ਸਾਂਦ ਵਧੀਆ ਆਵੇ।
ਉਸਤਾਦ ਜਨਾਬ ਪੂਰਨ ਸ਼ਾਹ ਕੋਟੀ ਸਾਹਿਬ ਦੇ ਤੁਰ ਜਾਣ ਦਾ ਸਾਨੂੰ ਸਾਰਿਆਂ ਨੂੰ ਬੇਵਕਤੀ ਦਾ, ਮੌਤ ਦਾ, ਕਿਉਂਕਿ ਪਿਛਲੇ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ, ਪਰ ਸਾਨੂੰ ਉਹਨਾਂ ਦੇ ਅਫਸੋਸ ਹੈ। ਜਿੱਥੇ ਉਹ ਇੱਕ ਬਹੁਤ ਵੱਡਾ ਨਾਮ ਸੀ, ਇੱਕ ਬਹੁਤ ਵੱਡਾ ਬੋਹੜ ਥੰਮ੍ਹ ਸੀਗਾ, ਉੱਥੇ ਉਹ ਪਦਮ ਸ਼੍ਰੀ ਰਾਜ ਗਾਇਕ ਹੰਸਰਾਜ ਹੰਸ, ਸਲੀਮ ਜੀ ਔਰ ਡਾਕਟਰ ਸਲੀਮ ਜੀ ਦੇ ਨਾਲ ਜਸ ਜਸਵੀਰ ਜੱਸੀ ਜੀ, ਹੋਰ ਬਹੁਤ ਅਨੇਕਾਂ ਕਲਾਕਾਰ, ਮਢਾਰ ਕਰਤਾਰਵੀਰ ਦਿਲਜਾਨ। ਤੇ ਮੈਂ ਤਾਂ ਇਹੀ ਗੱਲ ਕਰਦਾ ਕਿ ਦੋ ਹਜ਼ਾਰ ਜਿਹੜਾ ਇਹ ਵਰ੍ਹਾ ਹੈ, ਸਾਨੂੰ ਜਾਂਦਾ ਜਾਂਦਾ ਵੀ ਝਟਕਾ ਦੇ ਗਿਆ, ਜਿਸ ਇਸ ਵਰ੍ਹੇ ਦੇ ਵਿੱਚ ਰਾਜਵੀਰ ਜਵੰਦਾ, ਡਾਕਟਰ ਜਸਵਿੰਦਰ ਭੱਲਾ ਐਂਡ ਉਸਤਾਦ ਜਨਾਬ ਚਰਨਜੀਤ ਰੂਜਾ ਸਾਹਿਬ, ਉੱਥੇ ਇਹਨਾਂ ਦਾ ਵੀ ਜਾਣ ਲੱਗਾ ਸਾਨੂੰ ਬਹੁਤ ਅਫਸੋਸ ਹੈ। ਪਰਮਾਤਮਾ ਕਰੇ ਕਿ ਦੋ ਹਜ਼ਾਰ ਜਿਹੜਾ ਛੱਬੀ ਆ ਰਿਹਾ, ਇਹ ਸੁੱਖ ਸਾਂਦ ਵਧੀਆ ਆਵੇ।